ਢੋਲ ਵੱਜਦਾ ਸੁਣ ਰਹੇ ਸੀਗੇ। ਇਹ ਢੋਲ ਕੋਈ ਵੋਟਾਂ ਵਾਲਾ ਢੋਲ ਨਹੀਂ ਸੀਗਾ, ਇੱਕ ਵੱਖਰਾ ਢੋਲ ਸੀਗਾ। ਤੇ ਅਸੀਂ ਖੜੇ ਹਾਂ ਇਸ ਵੇਲੇ ਰੋਪੜ ਦੇ ਪੁਲ ਬਾਜ਼ਾਰ ਦੇ ਵਿੱਚ ਅਸ਼ੋਕਾ ਲੈਟਰੀ ਦੀ ਦੁਕਾਨ ਦੇ ਮੂਹਰੇ। ਬੜੀ ਖੁਸ਼ੀ ਦੀ ਖਬਰ ਆਪਾਂ ਤੁਹਾਨੂੰ ਸੁਣਾਉਣ ਲੱਗੇ ਹਾਂ ਕਿ ਜਦੋਂ ਕੋਈ ਖੁਸ਼ੀ ਆਉਂਦੀ ਹੈ ਲੈਟਰੀ ਦੇ ਵੇਲੇ, ਜਦੋਂ ਕਿਸੇ ਨੂੰ ਲੈਟਰੀ ਨਿਕਲੀ ਤਾਂ ਕਾਫੀ ਖੁਸ਼ੀ ਹੁੰਦੀ ਹੈ, ਕਿਉਂਕਿ ਆਮ ਗਰੀਬ ਲੋਕ ਲੈਟਰੀ ਪਾਉਂਦੇ ਨੇ। ਤੇ ਇੱਧਰ ਦੇਖੋ ਭੀੜ ਲੱਗੀ ਹੋਈ ਹੈ, ਇਹ ਲੈਟਰੀ ਦੀ ਟਿਕਟਾਂ ਖਰੀਦ ਰਹੇ ਆ ਲੋਕ। ਲੈਟਰੀ ਦੀਆਂ ਟਿਕਟਾਂ ਕਿਸੇ ਨਾ ਕਿਸੇ ਨਾਲ ਇੱਕ ਅੱਧੇ ਨਾਲ ਵਿੱਚ ਨੂੰ ਲੱਖਪਤੀ ਤਾਂ ਬਣਨਾ ਹੀ ਹੁੰਦਾ ਹੈ। ਪਰ ਲੇਕਿਨ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅਸ਼ੋਕਾ ਲੈਟਰੀ ਦੇ ਉੱਤੇ ਇੱਕ ਵਿਅਕਤੀ ਨੂੰ 10 ਲੱਖ ਰੁਪਏ ਦਾ ਨਗਦ ਜਿਹੜਾ ਇਨਾਮ ਨਿਕਲਿਆ ਹੈਗਾ। ਟਿਕਟ ਜਿਹੜੀ ਸਾਹਮਣੇ ਇਹਨਾਂ ਕੋਲ ਜਿਹੜੀ ਹੈ, ਦਿਖਾਓ ਜਰਾ। ਗੋਲਡਨ ਕੰਪਨੀ ਦੀ ਜਿਹੜੀ ਹੈ ਟਿਕਟ ਹੈਗੀ ਹੈ, ਜਿਹਦਾ 10 ਲੱਖ ਦਾ, 200 ਰੁਪਏ ਦੀ ਹੈ ਜੀ ਇਹ। 200 ਰੁਪਏ ਦੀ ਟਿਕਟ ਹੈ, ਜਿਹਦਾ 10 ਲੱਖ ਰੁਪਏ ਦਾ ਇੱਕ ਇਨਾਮ ਲੱਗਿਆ ਵਿਅਕਤੀ ਦਾ। ਬੇਸ਼ੱਕ ਇਹ ਵਿਅਕਤੀ ਜਿਹੜਾ ਜਿਹਨੂੰ ਇਨਾਮ ਲੱਗਿਆ ਉਹ ਇੱਥੇ ਨਹੀਂ ਹੈਗਾ, ਸ਼ਾਇਦ ਉਹਨੂੰ ਪਤਾ ਹੈਗਾ ਉਹਨੂੰ ਇਨਾਮ ਲੱਗਿਆ। ਹਾਂ, ਕਹਿੰਦੇ ਪਤਾ ਉਹਨੂੰ ਦੱਸ ਦਿੱਤਾ ਵੀ ਤੁਹਾਡਾ 10 ਲੱਖ ਦਾ ਇਨਾਮ ਲੱਗਿਆ, ਪਰ ਲੇਕਿਨ ਕਿਤੇ ਵਿਆਹ ਸ਼ਾਦੀ ਤੇ ਗਿਆ ਹੋਇਆ। ਅਸੀਂ ਲੈਟਰੀ ਦੇ ਜਿਹੜੇ ਏਜੰਟ ਸਾਹਿਬ ਨਾਲ ਗੱਲ ਕਰਦੇ ਹਾਂ। ਬਾਈ ਜੀ, ਅੱਜ ਲੈਟਰੀ ਲੱਗੀ ਹੈ 10 ਲੱਖ ਦੀ, ਕਦੋਂ ਟਿਕਟ ਵਿਕੀ ਸੀ?
ਸਾਡੇ ਕੋਲ ਜੀ ਗੋਲਡਨ 200 ਮੰਥਲੀ ਲੋਟਰੀ ਹੈ, ਜਿਹੜੀ ਕਿ ਮਿਜ਼ੋਰਮ ਸਟੇਟ ਤੋਂ ਪਾਸ ਹੋਈ ਵੀ ਹੈ ਔਰ ਪੰਜਾਬ ਗਵਰਨਮੈਂਟ ਨੂੰ GST ਦੇ ਤਹਿਤ ਚੱਲਦੀ ਹੈ। ਇਹਦੇ ਵਿੱਚ ਕੱਲ ਸਾਡੇ ਕੋਲ ਫਸਟ ਪ੍ਰਾਈਜ਼ ਨੰਬਰ ਲੱਗਿਆ 682626, ਟਿਕਟ ਦਾ ਨੰਬਰ ਹੈ, ਜੋ ਕਿ ਇੱਕ ਮਜ਼ਦੂਰ ਦਾ ਚਮਕੌਰ ਸਾਹਿਬ ਰਹਿੰਦਾ, ਉਸ ਦਾ ਲੱਗਿਆ। ਔਰ ਸਾਨੂੰ ਬਹੁਤ ਖੁਸ਼ੀ ਹੈ ਵੀ ਰੋਪੜ ਦੇ ਵਿੱਚ ਹੁਣ ਇਨਾਮ ਲੱਗਣੇ ਸ਼ੁਰੂ ਹੋ ਗਏ ਆ ਔਰ ਅਸ਼ੋਕਾ ਲੋਟਰੀ ਬਹੁਤ ਖੁਸ਼ ਨਸੀਬ ਹੈ। ਔਰ ਮੈਂ ਆਪਣੀ ਪੂਰੀ ਟੀਮ ਨੂੰ ਔਰ ਆਪਣੇ ਗ੍ਰਾਹਕਾਂ ਨੂੰ ਵਧਾਈ ਦਿੰਦਾ ਹਾਂ ਵੀ ਜਿਸ ਵੀ ਵਿਅਕਤੀ ਦਾ 10 ਲੱਖ ਦਾ ਇਨਾਮ ਲੱਗਿਆ, ਅਸੀਂ ਉਸ ਨੂੰ ਟਿਕਟ ਕਲੇਮ ਕਰਵਾ ਕੇ ਕੱਲ ਉਹਦੇ ਅਕਾਊਂਟ ਦੇ ਵਿੱਚ ਜੋ ਵੀ ਪੇਮੈਂਟ ਗਵਰਨਮੈਂਟ ਤੋਂ ਟੈਕਸ ਕੱਟ ਕੇ ਆਏਗੀ, ਉਸ ਨੂੰ ਪ੍ਰੋਵਾਈਡ ਕਰਵਾਈ ਜਾਏਗੀ।
ਇਹ ਟਿਕਟ ਖਰੀਦਣ ਵਾਸਤੇ ਬੰਦਾ ਆਇਆ ਸੀਗਾ, ਤੁਸੀਂ ਯਾਦ ਆ ਵੀ ਕਿਹੜੇ ਵੇਲੇ ਟਿਕਟ ਲੈ ਗਿਆ ਸੀਗਾ ਇਹ?
ਹਾਂਜੀ, ਕੱਲ ਅਰਲੀ ਮਾਰਨਿੰਗ ਜਿਸ ਟਾਈਮ ਅਸੀਂ ਦੁਕਾਨ ਖੋਲ ਰਹੇ ਸੀ, ਸਾਡਾ ਦੁਕਾਨ ਖੋਲ੍ਹਣ ਦਾ ਸਮੇਂ 9 ਵਜੇ ਹੈ, ਉਹ 9 ਤੋਂ 9:30 ਵਜੇ ਦੇ ਵਿੱਚ ਟਿਕਟ ਬੰਦਾ ਲੈ ਗਿਆ ਸੀ ਸਾਡੇ ਕੋਲੋਂ। ਔਰ ਅਸੀਂ ਰਾਤ ਉਸ ਨੂੰ ਫੋਨ ਕਰਕੇ ਦੱਸਿਆ ਵੀ ਤੇਰਾ 10 ਲੱਖ ਦਾ ਇਨਾਮ ਲੱਗ ਚੁੱਕਿਆ, ਤਾਂ ਉਸ ਨੂੰ ਵੀ ਬਹੁਤ ਖੁਸ਼ੀ ਹੋਈ, ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਈ ਵਾਰੀ ਅਚਾਨਕ ਖੁਸ਼ੀ ਬੰਦੇ ਨੂੰ ਬਹੁਤ ਵੱਡੀ ਖੁਸ਼ੀ ਦਿੰਦੀ ਹੈ, ਇਸ ਕਰਕੇ ਉਹ ਬਹੁਤ ਖੁਸ਼ ਹੋਇਆ ਤੇ ਉਹ ਅੱਜ ਵਿਆਹ ਸ਼ਾਦੀ ਤੇ ਗਿਆ ਹੈ ਤੇ ਉਹ ਸਾਨੂੰ ਕਹਿ ਰਿਹਾ ਵੀ ਮੈਂ ਕੱਲ ਨੂੰ ਆਵਾਂਗੇ ਤੇ ਆਪਣੀ ਟਿਕਟ ਕੈਸ਼ ਕਰਵਾ ਲਾਵਾਂਗਾ।
ਉਹ ਜਿਹੜਾ ਜਿਹਦੀ ਲੈਟਰੀ ਨਿਕਲੀ ਆ, ਪੰਜਾਬ ਦਾ ਰਹਿਣ ਵਾਲਾ ਕਿ ਬਾਹਰ ਦਾ ਕਿਤੇ?
ਉਹ ਪੰਜਾਬ ਦਾ ਰਹਿਣ ਵਾਲਾ ਜੀ, ਚਮਕੌਰ ਸਾਹਿਬ। ਹਾਂਜੀ।
ਤੇ ਕੰਮ ਵਗੈਰਾ ਕੀ ਕਰਦਾ, ਕੋਈ ਦਿਹਾੜੀਦਾਰ ਹੈ ਕਿਦਾਂ?
ਕੰਮ ਉਹਨਾਂ ਦਾ ਡੀਜੇ ਦਾ ਜੀ, ਠੇਕੇਦਾਰ ਹੈ, ਜਿਹਦਾ ਡੀਜੇ ਦੇ ਵਜਾਉਂਦੇ ਵਿਆਹ ਸ਼ਾਦੀ ਦੇ ਵਿੱਚ, ਉਹਨਾਂ ਦਾ ਡੀਜੇ ਦਾ ਕਾਰੋਬਾਰ ਹੈ। ਤੇ ਅੱਜ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਪੇਮੈਂਟ ਅੱਜ ਹੀ ਤੁਹਾਡਾ ਪ੍ਰੋਸੈਸ ਕਰਵਾ ਦਿੰਦੇ ਆ ਕਲੇਮ ਦਾ, ਤੇ ਉਹ ਮੈਨੂੰ ਕਹਿ ਰਹੇ ਮੈਂ ਅੱਜ ਬਿਜੀ ਹਾਂ, ਮੇਰੇ ਕੋਲ ਪ੍ਰੋਗਰਾਮ ਹੈ, ਇਸ ਕਰਕੇ ਮੈਂ ਅੱਜ ਨਹੀਂ ਆ ਸਕਦਾ, ਕੱਲ ਨੂੰ ਆਵਾਂਗਾ। ਕੱਲ ਨੂੰ ਅਸੀਂ ਉਹਨਾਂ ਦਾ ਪ੍ਰੋਸੈਸ ਜੋ ਵੀ ਹੈ ਅਸੀਂ ਚਾਲੂ ਕਰਕੇ ਉਹਨਾਂ ਦੇ ਅਕਾਊਂਟ ਦੇ ਵਿੱਚ ਜੋ ਵੀ ਕਲੇਮ ਗਵਰਨਮੈਂਟ ਦੇਗੀ, ਉਹਨਾਂ ਨੂੰ ਟੈਕਸ ਕੱਟ ਕੇ ਉਹ ਪ੍ਰੋਵਾਈਡ ਕਰਵਾ ਦਿੱਤਾ ਜਾਏਗਾ।
ਤੋਂ ਵੀ ਜਿਹੜਾ ਇਨਾਮ ਜਿਵੇਂ 10 ਲੱਖ ਦਾ ਇਨਾਮ ਲੱਗਿਆ, ਇਸ ਤੋਂ ਪਹਿਲਾਂ ਵੀ ਤੁਹਾਡੇ ਇਸ ਕਾਊਂਟਰ ਤੇ ਇਨਾਮ ਲੱਗ ਚੁੱਕੇ ਹੈ?
ਹਾਂਜੀ, ਸਾਡੇ ਕਾਊਂਟਰ ਤੇ ਬਹੁਤ ਇਨਾਮ ਲੱਗ ਚੁੱਕਿਆ ਜੀ। ਰਾਜਸ਼੍ਰੀ ਦਾ 5 ਲੱਖ ਦਾ ਇਨਾਮ ਲੱਗ ਚੁੱਕਿਆ ਹੈਗਾ, 51 ਲੱਖ ਲੱਗ ਚੁੱਕਿਆ ਹੈ, 10 ਲੱਖ ਦੇ ਬਥੇਰੇ ਲੱਗ ਚੁੱਕੇ ਆ। ਰੋਪੜ ਸ਼ਹਿਰ ਹੁਣ ਪਹਿਲਾਂ ਵਰਗਾ ਰੋਪੜ ਸ਼ਹਿਰ ਨਹੀਂ ਰਿਹਾ ਵੀ ਲੋਕ ਕਹਿੰਦੇ ਸੀ ਸਾਡਾ ਇਨਾਮ ਨਹੀਂ ਨਿਕਲਦਾ। ਅਸੀਂ ਕਹਿੰਦੇ ਆ ਵੀ ਲੋਕ ਸਬਰ ਰੱਖੋ, 50, 100, 200, 500 ਵਾਲੀ ਟਿਕਟ ਹੈ ਜੋ ਲੋਕਾਂ ਨੂੰ ਲੱਖਪਤੀ ਕਰੋੜਪਤੀ ਬਣਾਉਂਦੀ ਹੈ। ਗਵਰਨਮੈਂਟ ਤੋਂ ਅਪਰੂਵ ਲੋਟਰੀ ਹੈ ਸਾਰੀ, ਔਰ ਕਿਸੇ ਵੇਲੇ ਵੀ ਕਿਸੇ ਵੀ ਵਿਅਕਤੀ ਦੀ ਕਿਸਮਤ ਬਦਲ ਸਕਦੀ ਹੈ।
ਇੱਕ ਗੱਲ ਹੋਰ ਹੈ, ਮੈਂ ਦੇਖ ਰਿਹਾ ਕਿ ਹੁਣ ਥੋੜ੍ਹੇ ਜਿਹੇ ਸਮੇਂ ਦੇ ਉੱਤੇ ਕਾਫੀ ਲੋਕਾਂ ਨੂੰ ਇਨਾਮ, ਕਰੋੜਾਂ ਰੁਪਏ ਦੇ ਇਨਾਮ ਮਿਲ ਰਹੇ ਹੈ, ਜਿਵੇਂ IPL ਚੱਲ ਰਿਹਾ, ਉੱਥੇ ਵੀ ਇਨਾਮ ਮਿਲ ਰਹੇ ਨੇ, ਪਰ ਲੇਕਿਨ ਪਹਿਲਾਂ ਬਹੁਤ ਘੱਟ ਸੁਣਿਆ ਕਰਦੇ ਸੀ ਲੈਟਰੀ।
ਹਾਂਜੀ, ਹੁਣ ਏਦਾਂ ਜੀ ਲੋਕ ਜਾਗਰੂਕ ਹੋ ਚੁੱਕੇ ਆ, ਜਿੱਦਾਂ ਆਨਲਾਈਨ ਚੱਲ ਗਈ ਲਾਟਰੀ, ਆਨਲਾਈਨ ਲੋਕ ਵੈਬਸਾਈਟਾਂ ਚੱਲ ਗਈਆਂ, ਉਹਦੇ ਵਿੱਚ ਲੋਕ ਦੇਖਦੇ ਆ ਵੀ ਕਿੱਦਾਂ ਕਿੱਦਾਂ ਇਨਾਮ ਨਿਕਲ ਰਹੇ ਆ। ਰੋਪੜ ਦੇ ਵਿੱਚ ਸਾਡੇ ਕੋਲ ਕਾਫੀ ਇਨਾਮ ਨਿਕਲ ਗਏ, ਹਜ਼ਾਰਾਂ ਰੁਪਏ ਦਾ ਗਿਣਤੀ ਨਹੀਂ ਹੈ, ਰੋਜ਼ ਇਨਾਮ ਨਿਕਲਦੇ ਹਜ਼ਾਰਾਂ ਰੁਪਏ ਦੇ। ਅਸ਼ੋਕਾ ਲੋਟਰੀ ਰੋਪੜ ਦਾ ਮੇਨ ਕਾਊਂਟਰ ਹੈ ਸਾਡਾ। ਮੈਂ ਆਪਣੀ ਟੀਮ ਨੂੰ ਔਰ ਆਪਣੇ ਕਸਟਮਰ ਨੂੰ ਵਧਾਈ ਦਿੰਦਾ ਹਾਂ ਵੀ ਇੱਥੇ ਇਨਾਮ ਲੱਗ ਰਹੇ ਆ। ਜੋ ਵੀ ਵਿਅਕਤੀ 50-100 ਰੁਪਏ ਲਗਾ ਕੇ ਆਪਣੀ ਕਿਸਮਤ ਚਮਕਾਉਣਾ ਚਾਹੁੰਦਾ ਹੈ ਔਰ ਅਗਰ ਲਾਟਰੀ ਜਿੱਤਣਾ ਚਾਹੁੰਦਾ, ਉਰੇ ਆ ਕੇ ਸਾਡੇ ਕੋਲ ਗਵਰਨਮੈਂਟ ਦੀ ਅਪਰੂਵ ਲੋਟਰੀ ਖਰੀਦ ਸਕਦਾ।
ਬਿਲਕੁਲ ਜੀ, ਅਸੀਂ ਇਸ ਵੀਡੀਓ ਨੂੰ ਜਿਹੜਾ ਵੀ ਕੋਈ ਸਾਡਾ ਦੇਖ ਰਿਹਾ ਹੈ ਕਿ ਅੱਜ ਕੱਲ ਕਾਫੀ ਲੋਕ ਜਿਹੜੇ ਹੈ, ਇੱਕ ਨੰਬਰ ਦਾ ਜਿਹੜਾ ਪੈਸਾ ਹੁੰਦਾ ਹੈ, ਅਸ਼ੋਕਾ ਲੈਟਰੀ ਰੋਪੜ ਪੁਲ ਬਾਜ਼ਾਰ ਦੇ ਵਿੱਚ ਤੁਸੀਂ ਆ ਸਕਦੇ ਹੋ ਤੇ ਆਪਣੀ ਕਿਸਮਤ ਅਜਮਾ ਸਕਦੇ ਹੋ, ਕਿਉਂਕਿ ਲੈਟਰੀ 100, 50, 200, 500 ਰੁਪਏ ਦੀ ਹੁੰਦੀ ਹੈ, ਕੋਈ ਜ਼ਿਆਦਾ ਕੋਈ ਰਕਮ ਨਹੀਂ ਹੁੰਦੀ ਹੈ। ਪਰ ਲੇਕਿਨ ਅੱਜ ਅਸੀਂ ਵੀ ਆਪਣੇ ਵੱਲੋਂ ਵਧਾਈ ਦਿੰਦੇ ਹਾਂ ਜਿਹਨੂੰ ਵੀ ਇਹ 10 ਲੱਖ ਰੁਪਏ ਦਾ ਇਨਾਮ ਲੱਗਿਆ ਹੈ। ਅਸੀਂ ਕਈ ਵਾਰੀ ਖਬਰਾਂ ਦਿਖਾ ਚੁੱਕੇ ਹਾਂ ਹੁਣ ਤੱਕ। ਪਹਿਲਾਂ ਕਰੋੜ ਰੁਪਏ ਦੀ ਲੈਟਰੀ ਲੱਗੀ ਸੀ, ਉਹ ਵੀ ਦਿਖਾਈ ਸੀਗੀ, ਤੇ ਇਸ ਤੋਂ ਪਹਿਲਾਂ ਵੀ ਕਈ ਖਬਰਾਂ ਇਸ ਤਰ੍ਹਾਂ ਦਿਖਾ ਚੁੱਕੇ ਹਾਂ। ਤੇ ਅੱਜ ਪਹਿਲੀ ਖਬਰ ਜਿਹੜੀ ਹੈ ਅਸ਼ੋਕਾ ਲੈਟਰੀ ਦੀ ਆਪਣਾ 10 ਲੱਖ ਰੁਪਏ ਦਾ ਇਨਾਮ ਦੀ ਦਿਖਾ ਰਹੇ ਹਾਂ, ਨਗਦ ਦਿਖਾ ਰਹੇ ਹਾਂ। ਤੇ ਪਿੱਛੇ ਮੇਰੇ ਤੁਸੀਂ ਲੈਟਰੀ ਖਰੀਦਣ ਆਏ ਹੋਏ ਆ? ਲਈ ਹੈ? ਪਹਿਲਾਂ ਵੀ ਲੈਂਦੇ ਆ?
ਅਸੀਂ ਲੈਂਦੇ ਜੀ।
ਕਿਆ ਨਾਮ ਤੁਹਾਡਾ?
हाँ, निकला है, निकला है। उड़ीसा का है, निकला है।
ਅੱਛਾ। ਲੋ ਵੀ ਲੱਡੂ ਦਾ ਹੁਣ ਤੁਹਾਨੂੰ ਵੀ, ਤੁਸੀਂ ਵੀ ਲੱਡੂ ਖਾ ਲਓ ਫਿਰ। ਆ ਲੱਡੂ ਵੰਡ। अच्छा, तुमने भी लिया था? ਚਲੋ ਲੈਟਰੀ ਜੀ, ਇੱਧਰ ਕਹਿੰਦਾ ਮੈਂ ਵੀ ਲਈ ਸੀਗੀ, ਪਰ ਇਨਾਮ ਨਹੀਂ ਲੱਗਿਆ, ਕੋਈ ਗੱਲ ਨਹੀਂ, ਪਰ ਕਿਸੇ ਨੂੰ ਤਾਂ ਲੱਗਿਆ ਹੈਗਾ, ਕਿਉਂਕਿ ਇਹ ਜਿਹੜਾ ਤੁਹਾਡਾ ਪੈਸਾ ਹੁੰਦਾ ਸਾਰਾ ਇਕੱਠਾ ਕਰਕੇ ਕਿਸੇ ਨਾ ਕਿਸੇ ਦੇ ਕੋਲ ਤਾਂ ਜਾਂਦਾ ਹੈ, ਪਰ ਲੇਕਿਨ ਇਹ ਥੋੜਾ ਵਿਅਰਥ ਨਹੀਂ ਜਾਂਦਾ ਹੈਗਾ। ਤੇ ਅਸੀਂ ਕਹਿੰਦੇ ਵੀ ਹੁਣ ਲੱਡੂ ਵੰਡੇ ਜਾ ਰਹੇ ਆ ਜੀ, ਖੁਸ਼ੀ ਮਨਾਈ ਜਾ ਰਹੀ ਹੈ। ਢੋਲ ਵਜਾਓ, ਵਜਾਓ ਵੀ ਢੋਲ ਜਰਾ। ਇਹ ਢੋਲ ਵੱਜ ਕੇ ਖੁਸ਼ੀ ਮਨਾਈ ਜਾ ਰਹੀ ਹੈ।